ਰੈਡੀ। 2025 ਵਿੱਚ ਬੀਮਾ ਖੇਤਰ ਦੀ ਸੂਰਤ ਬਦਲਣ ਜਾ ਰਹੀ ਹੈ ਡੰਡੀ। ਇਸ ਸਾਲ ਤੋਂ ਗਾਹਕ ਇੱਕ ਹੀ ਉਤਪਾਦ ਵਿੱਚ ਕਈ ਤਰ੍ਹਾਂ ਦੇ ਬੀਮੇ ਦੇ ਲਾਭ ਲੈ ਸਕਣਗੇ ਡੰਡੀ। ਜੂਨ ਤੋਂ ਪਹਿਲਾਂ ਬੀਮੇ ਦੀ ਖਰੀਦਦਾਰੀ ਤੋਂ ਲੈ ਕੇ ਕਲੇਮ ਤੱਕ ਦੀ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਨਾਲ ਆਨਲਾਈਨ ਕਰਨ ਲਈ ਬੀਮਾ ਸਹੂਲਤ ਪੋਰਟਲ ਵੀ ਲਾਂਚ ਹੋਣ ਜਾ ਰਹੀ ਹੈ ਡੰਡੀ। ਘਰ ਘਰ ਬੀਮਾ ਜਾਗਰੂਕਤਾ ਫੈਲਾਉਣ ਅਤੇ ਉਤਪਾਦ ਦੀ ਖਰੀਦੋ ਫਰੋਖਤ ਲਈ ਬੀਮਾ ਵਾਹਨ ਸਕੀਮ ਵੀ ਲਾਂਚ ਹੋਣ ਜਾ ਰਹੀ ਹੈ ਡੰਡੀ। ਬੀਮਾ ਵਿਸਥਾਰ ਉਤਪਾਦ ਨਾਲ ਗਾਹਕਾਂ ਨੂੰ ਕੀ ਫਾਇਦਾ ਮਿਲੇਗਾ ਪ੍ਰਸ਼ਨ ਚਿੰਨ੍ਹ? ਇਸ ਨੂੰ ਕਦੋਂ ਲਾਂਚ ਕਰਨ ਦੀ ਯੋਜਨਾ ਹੈ ਪ੍ਰਸ਼ਨ ਚਿੰਨ੍ਹ? ਸਾਲ 2047 ਤੱਕ ਦੇਸ਼ ਦੇ ਸਾਰੇ ਲੋਕਾਂ ਨੂੰ ਬੀਮਾ ਕਵਰੇਜ ਦੇ ਇੱਕ ਘੱਟੋ-ਘੱਟ ਦਾਇਰੇ ਵਿੱਚ ਲਿਆਉਣ ਦਾ ਯਤਨ ਕੀਤਾ ਜਾ ਰਿਹਾ ਹੈ ਡੰਡੀ। ਇਸ ਲਈ ਬੀਮਾ ਵਿਸਥਾਰ ਉਤਪਾਦ ਬਣਾਇਆ ਗਿਆ ਹੈ ਡੰਡੀ। ਇਹ ਇੱਕ ਅਜਿਹਾ ਉਤਪਾਦ ਹੋਵੇਗਾ ਜਿਸ ਨਾਲ ਕਈ ਬੀਮਾ ਜੁੜੇ ਹੋਣਗੇ ਡੰਡੀ। ਮਤਲਬ ਇੱਕ ਹੀ ਉਤਪਾਦ ਨਾਲ ਜੀਵਨ, ਸਿਹਤ, ਜਾਇਦਾਦ, ਘਟਨਾ ਵਰਗੇ ਵੱਖ-ਵੱਖ ਤਰ੍ਹਾਂ ਦੇ ਬੀਮਾ ਲਾਭ ਮਿਲ ਜਾਣਗੇ ਡੰਡੀ। ਕੋਸ਼ਿਸ਼ ਰਹੇਗੀ ਕਿ ਬੀਮਾ ਧਾਰਕਾਂ ਨੂੰ ਇਹਨਾਂ ਵਿੱਚੋਂ ਕਿਸੇ ਲਾਭ ਦੀ ਜ਼ਰੂਰਤ ਪੈਣ ਉੱਤੇ ਇੱਕ ਨਿਰਧਾਰਤ ਰਕਮ ਮਿਲ ਜਾਵੇ ਡੰਡੀ। ਬੀਮਾ ਵਿਸਥਾਰ ਉਤਪਾਦ ਦੇ ਖਰੜੇ ਨੂੰ ਆਖਰੀ ਰੂਪ ਦਿੱਤਾ ਜਾ ਰਿਹਾ ਹੈ ਡੰਡੀ। ਇਸ ਨਾਲ ਜੁੜੀਆਂ ਹੋਰ ਚੀਜ਼ਾਂ ਦੀ ਤਿਆਰੀ ਵੀ ਆਖਰੀ ਪੜਾਅ ਵਿੱਚ ਹੈ ਡੰਡੀ। 2025 ਦੀ ਪਹਿਲੀ ਛਿਮਾਹੀ ਵਿੱਚ ਬੀਮਾ ਵਿਸਥਾਰ ਲਾਂਚ ਰੈਡੀ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ ਡੰਡੀ। ਇਸ ਉਤਪਾਦ ਨਾਲ ਪੇਂਡੂ ਇਲਾਕਿਆਂ ਵਿੱਚ ਵੀ ਬੀਮੇ ਨੂੰ ਲੈ ਕੇ ਜਾਗਰੂਕਤਾ ਵਧੇਗੀ ਅਤੇ ਲੋਕਾਂ ਨੂੰ ਵਿੱਤੀ ਸੁਰੱਖਿਆ ਦਾ ਅਹਿਸਾਸ ਹੋਵੇਗਾ ਡੰਡੀ। ਬੀਮਾ ਵਾਹਕ ਯੋਜਨਾ ਕਦੋਂ ਲਾਂਚ ਹੋਵੇਗੀ ਅਤੇ ਇਸ ਦਾ ਕੀ ਲਾਭ ਮਿਲੇਗਾ ਪ੍ਰਸ਼ਨ ਚਿੰਨ੍ਹ?
ਬੀਮਾ ਵਾਹਕ ਸਥਾਨਕ ਔਰਤਾਂ ਰਾਹੀਂ ਬੀਮਾ ਫੰਡ ਨਾਲ ਜੁੜੀ ਯੋਜਨਾ ਹੈ ਡੰਡੀ। ਇਸ ਨਾਲ ਉਹਨਾਂ ਔਰਤਾਂ ਨੂੰ ਜੋੜਿਆ ਜਾਵੇਗਾ ਜਿਨ੍ਹਾਂ ਉੱਤੇ ਸਥਾਨਕ ਲੋਕਾਂ ਨੂੰ ਭਰੋਸਾ ਹੋਵੇਗਾ ਡੰਡੀ। ਸਾਰੇ ਗ੍ਰਾਮ ਪੰਚਾਇਤਾਂ ਅਤੇ ਸਾਰੇ ਵਾਰਡ ਵਿੱਚ ਘੱਟੋ-ਘੱਟ ਇੱਕ ਬੀਮਾ ਵਾਹਨ ਰੱਖੀ ਜਾਵੇਗੀ ਡੰਡੀ। ਬੀਮਾ ਵਾਹਨ ਆਪਣੇ ਇਲਾਕੇ ਵਿੱਚ ਸਿੱਧੇ ਤੌਰ ਉੱਤੇ ਹਰੇਕ ਘਰ ਵਿੱਚ ਜਾ ਕੇ ਉਤਪਾਦਾਂ ਦੀ ਜਾਣਕਾਰੀ ਦੇਵੇਗੀ ਤਾਂ ਕਿ ਕੋਈ ਬੀਮਾ ਨਾਲ ਖੁੰਝੇ ਨਾ ਡੰਡੀ। ਇਸ ਨਾਲ ਸਥਾਨਕ ਪੱਧਰ ਉੱਤੇ ਰੁਜ਼ਗਾਰ ਦੇ ਮੌਕੇ ਨਿਕਲਣਗੇ ਅਤੇ ਦੂਰ ਦੁਰਾਡੇ ਇਲਾਕਿਆਂ ਵਿੱਚ ਵੀ ਲੋਕਾਂ ਦੀ ਪਹੁੰਚ ਬੀਮਾ ਉਤਪਾਦਾਂ ਤੱਕ ਹੋਵੇਗੀ ਡੰਡੀ। ਬੀਮਾ ਵਿਸਥਾਰ ਦੀ ਤਰ੍ਹਾਂ ਬੀਮਾ ਵਾਹਨ ਸਕੀਮ ਵੀ ਇਸ ਸਾਲ ਜੂਨ ਤੋਂ ਪਹਿਲਾਂ ਲਾਂਚ ਹੋ ਜਾਵੇਗੀ ਡੰਡੀ। ਬੀਮਾ ਸਹੂਲਤ ਪੋਰਟਲ ਨੂੰ ਕਦੋਂ ਤੱਕ ਸ਼ੁਰੂ ਕੀਤਾ ਜਾਵੇਗਾ ਪ੍ਰਸ਼ਨ ਚਿੰਨ੍ਹ? ਬੀਮਾ ਸਹੂਲਤ ਇੰਸ਼ੋਰੈਂਸ ਸੈਕਟਰ ਦਾ ਈ-ਮਾਰਕੀਟ ਪਲੇਸ ਹੋਵੇਗੀ, ਜਿੱਥੇ ਕੰਪਨੀ, ਗਾਹਕ ਸਾਰੇ ਇੱਕ ਕਲਿੱਕ ਉੱਤੇ ਕੰਮ ਕਰਨਗੇ ਡੰਡੀ। ਇਹ ਪਲੇਟਫਾਰਮ ਹਰੇਕ ਤਰ੍ਹਾਂ ਦੀ ਡਿਜੀਟਲ ਸਰਵਿਸ ਅਤੇ ਐਪਲੀਕੇਸ਼ਨਜ਼ ਨਾਲ ਜੁੜਿਆ ਹੋਵੇਗਾ ਡੰਡੀ। ਗਾਹਕਾਂ ਨੂੰ ਇਸ ਪਲੇਟਫਾਰਮ ਉੱਤੇ ਖਰੀਦਦਾਰੀ ਦੇ ਕਈ ਬਦਲ ਮਿਲਣਗੇ ਅਤੇ ਸਾਰੀ ਪ੍ਰਕਿਰਿਆ ਪੂਰੀ ਤਰ੍ਹਾਂ ਨਾਲ ਪਾਰਦਰਸ਼ੀ ਹੋਵੇਗੀ ਡੰਡੀ। ਕਲੇਮ ਕਰਨ ਤੋਂ ਲੈ ਕੇ ਭੁਗਤਾਨ ਤੱਕ।